ਇੰਚਾਂ ਨਾਲ ਨਹੀਂ ਰੀਪਰ ਜਾਂ ਕੋਈ ਚੀਜ਼ ਦੀ ਪ- ਬ- ਚੱਲਦੀ ਹੁੰਦੀ। ਪਾਵਰ ਲੋਸ, ਜੇ ਕਿਤੇ ਤੁਸੀਂ ਪਾਵਰ ਲੋਸ ਕਰ ਲਈ, ਜੋ ਮਰਜ਼ੀ ਕਰੀਓ, ਪਾਵਰ ਮੁੜ ਕੇ ਨਹੀਂ। ਮੈਂ ਕੋਈ ਸੌ ਕੁ ਰੀਲ ਪਾਤੀ ਵੀ ਭਰਾਵੋ ਈ ਤੇ ਨਾ ਚਲਾਓ, ਇਕਨੋਮੀ ਰੀਪਰ ਚਲਾਉਣ ਵਾਸਤੇ ਨਹੀਂ ਬਣੀ, ਵੀ ਫੇਰ ਈ ਦਾ ਨਾਂ। ਯਾਰ ਤੁਸੀਂ ਸੁਣਦੇ ਕਿਉਂ ਨੀ? ਸਾਰੇ ਹੀ ਸੀਜ਼ਨ ਤਾਲੇ ਮਾਰੀ ਜਾਣੇ ਨੇ, ਪਰ ਚੀਜ਼ ਨੂੰ ਸਹੀ ਨਹੀਂ ਕਰਨਾ, ਨਾ ਗੱਲ ਮੰਨਣੀ। ਜਿਨ੍ਹਾਂ ਨੂੰ ਸਬਰ ਹੈ ਜਾਂ ਕੁਝ ਸੁਣਨਾ ਚਾਹੁੰਦੇ ਨੇ, ਇਹ ਮੈਂ ਕੁਆਲਿਟੀ ਨਹੀਂ ਦੇ ਸਕਦਾ ਵੀਡੀਓ ਦੀ, ਕੰਟੈਂਟ ਦੀ ਕੁਆਲਿਟੀ ਦੇ ਸਕਦਾ। ਜੇ ਮੈਂ ਬਹੁਤ ਤਿਆਰ ਹੋ ਕੇ ਖੜੂੰਗਾ, ਉਹ ਉਹ ਨਹੀਂ ਮੇਰੇ ਤੋਂ ਹੋਣਾ, ਜਾਂ ਬਹੁਤ ਮੈਂ ਸੋਹਣਾ ਟਰੈਕਟਰਾਂ ਰੀਪਰ ਖੜਾ ਦੂੰਗਾ, ਮੈਂ ਤਾਂ ਦਬੜ ਸੱਟੇ ਵਾਲਾ, ਪਰ ਗੱਲ ਮਤਲਬ ਵਾਲੀ ਹੋਊ। ਜਿਹੜੇ ਪੁਰਾਣੇ ਟਰੈਕਟਰ ਸੀ, ਉਹਨਾਂ ਦੀ ਤੁਸੀਂ ਇੱਕ ਸਿਸਟਮ ਸਮਝੋ। ਮੰਨ ਲਓ ਪੰਜਾਹ ਪਾਵਰ ਦਾ ਟਰੈਕਟਰ ਆ, ਪਿੱਛੇ ਜਿਹੜੀ ਟੇਕ ਆਫ ਪਾਵਰ ਸੀ, ਪੀਟੀਓ ਪਾਵਰ, ਉਹ ਸਾਲੀ ਪੈਂਤੀ ਚਾਲੀ ਹੋ ਰਹਿ ਜਾਂਦੀ ਸੀ। ਕਿਉਂ ਘਟਦੀ ਸੀ? ਉਨੀ ਟੈਕਨੋਲੋਜੀ ਨਹੀਂ ਸੀ ਸਾਡੇ ਕੋਲ। ਪਾਵਰ ਲੋਸ ਆ ਜਿਹੜਾ ਪਿੱਛੇ ਤੱਕ, ਉਹ ਪਾਵਰ ਲੋਸ ਸਾਤੋਂ ਕੰਟਰੋਲ ਨਹੀਂ ਸੀ ਹੁੰਦਾ। ਹੁਣ ਹੌਲੀ ਹੌਲੀ ਹੌਲੀ।